ਲੈ ਬਾਈਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣੇ ਜਾਨਵਰ ਉਤਰ ਆਏ ਹੁਣ ਵੀਰੋ। ਆਹ ਦੇਖੋ, ਨਹਾਉਣ ਲੱਗੇ ਨੇ। ਉਹ ਜਿਹੜੀ ਨੀਲੀ ਕਬੂਤਰੀ ਲਿਆਂਦੀ ਸੀ, ਉਹਦਾ ਜੋੜਾ ਲੱਗ ਗਿਆ ਆਪਣੇ ਕਾਲ ਸਾਖੇ ਨਾਲ। ਜਿਹੜਾ ਚਿੱਟਾ ਕਬੂਤਰ ਹੈਗਾ, ਬੱਚਾ ਬਹੁਤ ਸੋਹਣਾ ਹੈਗਾ ਉਹ ਵੀ ਕਾਲ ਸਾਖਾ। ਉਹ ਬੈਠਾ ਤਾਂਸਲੇ ਦੇ ਉੱਪਰਲੇ ਪਾਸੇ। ਆ ਕਬੂਤਰੀ ਉਹਦੀ ਨਹਾਉਣ ਲੱਗ ਗਈ। ਇੱਧਰੋਂ ਨੀਲੇ ਦਾ ਜੋੜਾ, ਗੋਲੇ ਦੇ ਮਾਂ-ਬਾਪ ਦਾ ਜੋੜਾ ਆਪਾਂ ਨੇ ਤੋੜਤਾ। ਜਿਹੜੀ ਇਹਦੀ ਕਬੂਤਰੀ ਤੀ ਉਹ ਮੌਜੇ ਕਬੂਤਰ ਨਾਲ ਲਾਤੀ। ਇਹ ਨੀਲੇ ਕਬੂਤਰ ਦੇ ਨਾਲ ਨਹੀਂ ਆਪਾਂ ਇਹਦਾ ਹੁਣ ਜੋੜਾ ਦੇਖਦੇ। ਮੇਰੀ ਇਹ ਸਲਾਹ ਤੀ ਵੀ ਆਹ ਕਬੂਤਰੀ ਨਾਲ ਜੋੜਾ ਲੱਗ ਜਾਂਦਾ ਨੀਲੀ ਨਾਲ, ਇਹਦਾ ਜੋੜਾ ਇਹਦੇ ਨਾਲ ਲੱਗ ਗਿਆ, ਕੋਈ ਗੱਲ ਨਹੀਂ, ਇਹਦੇ ਵਾਸਤੇ ਕਬੂਤਰੀ ਲੈ ਆਉਂਦੇ ਹਾਂ। ਬਾਕੀ ਜਿਹੜੇ ਲੱਠੇ ਲੁੱਠੇ ਜਿਹੇ ਨੇ, ਇਹਨਾਂ ਨੂੰ ਸਭ ਨੂੰ ਚੁਕਾ ਕੇ ਕਬੂਤਰੀਆਂ ਲੈ ਕੇ ਆਉਂਦੇ ਹਾਂ ਕਿਤੋਂ ਕੱਢ ਕੇ, ਕਿਸੇ ਯਾਰ ਮਿੱਤਰ ਤੋਂ ਲਿਆਉਂਦੇ ਹਾਂ ਕੋਈ ਵਧੀਆ ਨਸਲ। ਆਹ ਦੇਖੋ, ਨਹਾਉਣ ਲੱਗੇ ਨੇ ਜੀ ਚਿੱਟੇ ਆਪਣੇ। ਇਹ ਤਿੰਨ ਕਬੂਤਰ ਜਮਾਂ ਸੇਮ ਪੂਰੇ ਚਿੱਟੇ ਨੇ, ਇਹਨਾਂ ਦੇ ਆਪਾਂ ਨੇ ਰੰਗ ਨਹੀਂ ਲਾਇਆ। ਹੁਣ ਜਿਹੜੇ ਰੰਗ ਵਾਲੇ ਨੇ, ਰੰਗ ਵਾਲਾ ਇਹਨਾਂ ਦਾ ਰੰਗ ਜਿਹਾ ਲਾਹੁੰਦੇ ਆ ਯਾਰ, ਇਹ ਤਾਂ ਚਿੱਟੇ ਹੀ ਸੋਹਣੇ ਲੱਗਦੇ ਨੇ। ਰੰਗ ਸਹੀ ਨਹੀਂ ਲੱਗਿਆ, ਉਵੇਂ ਬੇਕਾਰ ਜਿਹੇ ਹੋ ਗਏ। ਤੇ ਆ ਗਿਆ ਜੀ ਕਾਲੀ ਗਾਨੀ ਵਾਲਾ, ਉਹ ਵੀ ਨਹਾਉਣ ਲੱਗ ਗਿਆ। ਇਹ ਪਤਾ ਨਹੀਂ ਕਬੂਤਰੀ ਆ, ਪਤਾ ਨਹੀਂ ਕਬੂਤਰ ਆ, ਇਹਦੀ ਨਹੀਂ ਸਮਝ ਆਈ ਵਿਚਾਰੇ ਦੀ। ਲੱਛਣ ਦੇਖਣ ਨੂੰ ਕਬੂਤਰੀ ਦੇ ਲੱਗਦੇ ਨੇ। ਫਿਰ ਦੇਖੋ, ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਵੋ। ਆਹ ਦੇਖੋ, ਹੁਣ ਨੀਲੇ ਦਾ ਪੂਰਾ ਜ਼ੋਰ ਲੱਗਾ, ਇਹਦੀ ਕਬੂਤਰੀ ਅੰਦਰ ਆ ਖੁੱਡੇ ਦੇ ਵਿੱਚ, ਵੀ ਉਹ ਉਹਦੇ ਲਵੇ ਕਦ ਪਹੁੰਚ ਜਾ। ਆਹ ਆਪਣਾ ਗੋਲਾ ਬੱਚਾ ਆ ਗਿਆ। ਹੁਣ ਇਹ ਅੱਗੇ ਨਾਲੋਂ ਪਹਿਲਾਂ ਨਾਲੋਂ ਬਿਹਤਰ ਹੈਗਾ, ਠੀਕ ਆ ਜਮਾਂ। ਇਹਨੂੰ ਘਿਓ ਦੀ ਸਿਰੰਜ ਅੱਜ ਫੇਰ ਦਿੰਦੇ ਆ ਤਾਂ ਕਿ ਇਹਦੇ 'ਚ ਜਾਨ ਜੀ ਭਰ ਜੇ। ਦੇਖੋ ਜੀ, ਪਹਿਲਾਂ ਗਰਦਨ ਨੀਵੀਂ ਕਰਕੇ ਚੱਲਦਾ ਸੀ, ਹੁਣ ਗਰਦਨ ਇਹਨੇ ਤਾਹਾਂ ਫੇਰ ਚੱਕ ਲਈ। ਦੇਖੋ, ਸਿੱਧਮ ਸਿੱਧਾ ਪੋਜ ਬਹੁਤ ਸੋਹਣੇ ਕਰਵਾਉਂਦਾ ਹੈਗਾ ਖੜ੍ਹ ਕੇ। ਲਓ ਜੀ, ਉਹ ਪਹੁੰਚ ਗਏ ਧੁੱਪੇ ਸਾਰੇ। ਆ ਗਿਆ ਨੀਲਾ ਝੋਟਾ ਫੇਰ ਖੁੱਡੇ ਮੂਹਰੇ। ਇਹਨੂੰ ਐ ਵੀ ਕਦੋਂ ਬਾਹਰ ਕੱਢ ਦੇਵੇ, ਕਦੋਂ ਮੈਂ ਕਬੂਤਰੀ ਕੋਲੇ ਜਾਵਾਂ, ਪਰ ਨਹੀਂ, ਹੁਣ ਨਹੀਂ ਆਪਾਂ ਇਹਦਾ ਜੋੜਾ ਤੋੜਨਾ ਹੀ ਤੋੜਨਾ ਅੱਜ।
ਇਹਦੇ ਬੱਚੇ ਦੋ ਹੀ ਮਰ ਗਏ ਜਿਹੜੇ ਕੱਢੇ ਤੇ ਨੇ। ਉਹਨੇ ਤੋਂ ਆਪਾਂ ਬੱਚੇ ਲੈਣੇ ਨੇਗੇ ਮੌਜੇ ਨਾਲ ਲਾ ਕੇ। ਉਹ ਬੱਚਾ ਗੋਲਾ ਹੈ ਜਿਹੜਾ, ਗੋਲਾ ਬੱਚਾ ਵੀ ਸ਼ਾਇਦ ਸੌ ਪਰਸੈਂਟ ਕਬੂਤਰੀ ਹੈ। ਇਹਨੂੰ ਆਪਾਂ ਲਾਵਾਂਗੇ ਕਾਲ ਸਾਖੇ ਨਾਲ, ਜਿਹੜਾ ਆਪਣਾ ਉੱਡਦਾ ਕਾਲ ਸਾਖਾ। ਗੋਲੇ ਬੱਚੇ ਦੇ ਨਾਲ ਕਾਲ ਸਾਖੇ ਦੇ ਬੱਚੇ ਚਿੱਟੇ ਕਬੂਤਰ ਨਾਲ ਲਾ ਕੇ ਫੇਰ ਦੇਖਦੇ ਹਾਂ ਕੈਸੇ ਆਉਂਦੇ ਨੇ। ਇਹ ਵਧੀਆ ਨਸਲ ਤਿਆਰ ਹੋ ਜਾਣੀ ਇਹਨਾਂ ਚੋਂ, ਕਿਉਂਕਿ ਕਾਲ ਸਾਖਾ ਵਧੀਆ ਉੱਡਦਾ ਅਤੇ ਚਿੱਟਾ ਕਬੂਤਰ ਵਧੀਆ ਸੀਗਾ ਬਾਈ ਜਿੱਤਿਆ ਹੋਇਆ। ਇਹਦੇ ਬੱਚੇ ਨਾਲ ਕਾਲ ਸਾਖਾ ਲੱਗ ਗਿਆ, ਗਾਹਾਂ ਬੱਚੇ ਬਹੁਤ ਟੌਪ ਦੇ ਆਉਣਗੇ, ਆਪਾਂ ਨੂੰ ਭਰੋਸਾ ਇਹਦੇ 'ਤੇ। ਦੇਖੋ ਜੀ ਸਿੱਧਾ ਬੈਠਾ। ਆਓ ਜੀ, ਕਾਲੀ ਗਾਨੀ ਵਾਲੀ ਪਹੁੰਚ ਗਈ ਕੋਲੇ। ਇਹ ਤੋਂ ਡਰਦਾ ਹੈ ਥੋੜ੍ਹਾ ਜਿਹਾ, ਪਤਾ ਨਹੀਂ ਕੀ ਚੱਕਰ ਆ। ਜਿੱਦੇ ਪਹਿਲੇ ਦਿਨ ਰੰਗ ਲਾਇਆ ਉਹਦੇ ਇਹ ਇਹਦੇ ਲਵੇ ਨਾ ਜਾਇਆ ਕਰੇ, ਖੁੱਡੇ 'ਚ ਨਾ ਵੜਿਆ ਕਰੇ। ਨਾਲਾ ਨਾਲਾ ਪੁੱਤ। ਆ ਫੇਰ ਆ ਗਿਆ, ਦੇਖੋ ਆ ਗਈ ਕਬੂਤਰੀ ਟਾਕੀ ਦੇ ਵਿੱਚ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਭਰਾਵੋ। ਧੰਨਵਾਦ ਤੁਹਾਡਾ ਅੱਜ ਇੰਨੀ ਹੈ, ਬਾਕੀ ਦੇਖਾਂਗੇ ਸ਼ਾਮ ਨੂੰ। Thank you ਸਾਰੇ ਭਾਈਆਂ ਦਾ ਧੰਨਵਾਦ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਜੀ। ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਜ਼ਰੂਰ ਦੱਸਿਆ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ। ਆਪਣੀ ਵੀਡੀਓ ਨੂੰ ਪਿਆਰ ਦੇਣ ਲਈ ਜਿੰਨਾ ਕੁ ਦਿੰਦੇ ਹੋ ਇੰਨਾ ਹੀ ਬਹੁਤ ਹੈ ਜੀ। ਬਾਕੀ ਹੌਲੀ ਹੌਲੀ ਆਪਣੇ ਬੰਦੇ ਨਾਲ ਜੋੜੋ। ਓਕੇ ਜੀ, ਲਾਈਕ ਸ਼ੇਅਰ ਕਰਿਆ ਕਰੋ। Bye bye.